ਆਹਾ ਬਈ ਜਿਹੜਾ ਬੋਰ ਆਉਂਦਾ ਨਾ ਵਿਚਾਲੇ, ਮਤਲਬ ਖਾਜੇ ਦਾ ਹਨਾ, ਇਹ ਇੱਥੇ ਆਉਂਦਾ ਹੈਗਾ। ਤੇ ਇੱਥੋਂ ਆਹ ਚੀਜ਼ ਕਿਹਾ ਸੀਗਾ ਉਹਨੂੰ, ਸਿਰਫ ਆਪਾਂ ਨੇ ਭਲੇ ਮਾਨਸੀ ਨਾਲ, ਉਰੇ ਚਾਰ ਬੰਦੇ ਹੋਰ ਵੀ ਸੀ ਜਿਹੜੇ ਮਿੱਟੀ ਪੱਟਦੇ ਸੀਗੇ ਨਰੇਗਾ ਵਾਲੇ, ਉਹਨਾਂ ਨੂੰ ਉਹਦੇ ਸਾਥ ਕਿਹਾ ਸੀਗਾ ਉਹਨੂੰ ਜੱਸੂ ਮੈਂਬਰ ਨੂੰ ਵੀ ਭਾਈ ਆਹ ਇੱਥੋਂ ਮੋੜ ਦੇ ਵਿੱਚੋਂ ਆ ਫੁੱਟ ਕੁ ਪਿੱਛੇ ਮੋੜ ਲੈ ਨਾਲਾ, ਵੀ ਪਿੱਛੇ ਮੋੜ ਲੈ ਨਾਲਾ, ਵੀ ਇਹਦੇ ਨਾਲ ਬੋਰ ਬਚ ਜਾਊਗਾ। ਤੇ ਕਹਿੰਦਾ ਵੀ ਨਾਲੇ ਮੈਂ ਬੋਰ ਢਾਹੂੰਗਾ ਤੇ ਤੁਸੀਂ ਜੇ ਕੁਝ ਕਰਨਾ ਹੋਇਆ ਤੁਸੀਂ ਕਰ ਲਿਓ। ਅਸੀਂ ਆਖਿਆ ਵੀ ਅਸੀਂ ਭਾਈ ਵੀ ਚਲੋ ਵੀ ਅਸੀਂ ਵੀਡੀਓ ਪਾਵਾਂਗੇ। ਕਹਿੰਦਾ ਭਾਈ ਵੀਡੀਓ ਪਾ ਲਓ, ਕੁਛ ਮਰਜ਼ੀ ਕਰ ਲਓ, ਕਹਿੰਦਾ ਮੈਨੂੰ ਕਿਸੇ ਦਾ ਕੋਈ ਚੱਕਰ ਨਹੀਂ ਹੈਗਾ। ਕਰਤੀ ਸਟਾਰਟ। ਕੀ ਗੱਲਬਾਤ ਹੈ?
ਆਹ ਨਾਲਾ ਬਣਦਾ ਹੈ। ਇੱਕ ਸਾਡੇ ਪਿੰਡ ਜੱਸੂ ਮੈਂਬਰ ਹੈ, ਉਹਨੇ ਆਹ ਘਰ ਵਾਲਿਆਂ ਤੋਂ ਆਹ 2 ਫੁੱਟ ਦੇ ਪੈਸੇ ਲੈ ਕੇ ਉਰੇ ਸੜਕ ਤੇ ਨਾਲਾ ਬਣਾਉਂਦਾ ਉਰੇ।
ਇੱਥੇ।
ਆਹ ਦੇਲੀ ਵੀ ਛੱਡਤੀ ਉਹਨਾਂ ਦੀ, ਇਹਨਾਂ ਦਾ ਥਾਂ ਉਰੇ ਤੱਕ ਲਿਆ ਹੋਇਆ। ਉਹ ਜੱਸੂ ਵਿਕਿਆ ਹੈਗਾ, ਉਹ ਆਪ ਥਾਂ ਛੱਡ ਕੇ ਇਹੋ ਜਿਹਾ ਘਟੀਆ ਕੰਮ ਕਰਦਾ ਹੈ, ਕਰਨਾ ਨਹੀਂ ਚਾਹੀਦਾ। ਉਹ ਮੈਂ ਕੱਲ੍ਹ ਨੂੰ ਅਰਜ਼ੀ ਵੀ ਦੇਵਾਂਗਾ।
ਆਹ ਕੀ ਹੈਗਾ ਉਰੇ ਖੜਾ?
ਇੱਥੋਂ ਦੀ ਨਾਲਾ ਬਣਦਾ ਸੀ, ਇਹ ਬੋਰ ਤੀ, ਉਹ ਕਹਿੰਦਾ ਮੈਂ ਤੋੜੂੰਗਾ।
ਬੋਰ ਨੂੰ ਤੋੜੂੰਗਾ?
ਪੰਚਾਇਤੀ ਦਾ ਬੋਰ।
ਚੱਲਦਾ ਬੋਰ?
ਹਾਂ, ਹਾਂ, ਪੰਚਾਇਤੀ ਬੋਰ ਹੈ ਗਵਰਨਮੈਂਟ ਦਾ, ਤੇ 30,000 ਲੱਗਿਆ ਹੋਇਆ। ਉਹ ਕਹਿੰਦਾ ਮੈਂ ਬੋਰ ਤੋੜੂੰਗਾ, ਆਹ 2 ਫੁੱਟ ਦੇ ਪੈਸੇ ਲੈ ਲਏ ਉਹਨੇ।
ਮੈਂਬਰ ਹੈਗਾ?
ਮੈਂਬਰ ਹੈ ਰਤਨਗੜ੍ਹ ਪਾਟੇ ਵਾਲੀ ਦਾ।
ਜ਼ਿਲ੍ਹਾ ਸੰਗਰੂਰ।
ਊਂ ਸਾਡੇ ਵਾਰਡ ਦਾ ਮੈਂਬਰ ਨਹੀਂ ਹੈਗਾ ਉਹ, ਊਂ ਵਿੱਚ ਊਂ ਹੀ ਫਿਰਦਾ ਟੰਗੜਾਉਂਦਾ, ਨਰੇਗਾ 'ਚ ਹਾਜ਼ਰੀ ਫ੍ਰੀ ਦੀ ਪਾਉਂਦਾ ਚੌਧਰ ਚੌਧਰ 'ਚ।
ਅੱਛਾ। ਹਾਂ। ਸਾਫ਼ ਕੱਪੜੇ।
ਹਾਂ, ਬਸ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਤੇ ਕੰਟਰੋਲ ਕਰਿਆ ਜਾਵੇ। ਠੀਕ ਹੈ, ਧੰਨਵਾਦ।